ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਸਿੰਪਲ ਜਿਹੀ ਰੈਸਪੀ ਲੈ ਕੇ ਆਈ ਹਾਂ ਦਾਲ ਦੀ। ਆਓ ਦੇਖਦੇ ਹਾਂ ਇਸ ਲਈ ਮੈਂ ਕਿਹੜੀ ਕਿਹੜੀ ਦਾਲ ਲਈ ਆ। ਸਭ ਤੋਂ ਪਹਿਲਾਂ ਇੱਕ ਕੌਲੀ ਮੈਂ ਲਈ ਹੈ ਕਾਲੀ ਮਾਹਾਂ ਦੀ ਦਾਲ, ਜਿਹੜੀ ਕਿ ਬੱਚਿਆਂ ਦੀ ਫੇਵਰਟ ਦਾਲ ਹੈ। ਇੱਕ ਕੌਲੀ ਮੈਂ ਲਈ ਹੈ ਪੀਲੇ ਛੋਲਿਆਂ ਦੀ ਦਾਲ, ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ। ਕੁੱਕਰ ਦੇ ਵਿੱਚ ਹੁਣ ਆਪਾਂ ਇਸ ਦਾਲ ਨੂੰ ਪਾ ਲਵਾਂਗੇ। ਇਸ ਦਾਲ ਦੇ ਵਿੱਚ ਮੈਂ ਐਡ ਕਰੂੰਗੀ ਕੱਟਿਆ ਹੋਇਆ ਇੱਕ ਪਿਆਜ਼ ਤੇ ਦੋ ਹਰੀਆਂ ਮਿਰਚਾਂ। ਇਹ ਮੈਂ ਦੋਨੋਂ ਚੀਜ਼ਾਂ ਐਡ ਕਰ ਦਿੱਤੀਆਂ। ਤੁਸੀਂ ਅਦਰਕ ਵੀ ਪਾ ਸਕਦੇ ਹੋ ਇਸ ਦੇ ਵਿੱਚ, ਪਰ ਮੈਂ ਅਦਰਕ ਨਹੀਂ ਪਾਇਆ। ਅਦਰਕ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਇੱਕ ਚਮਚਾ ਮੈਂ ਨੂਣ ਦਾ ਪਾ ਦਿੱਤਾ ਹੈ। ਇੱਕ ਹੀ ਚਮਚਾ ਮੈਂ ਇਸ ਦੇ ਵਿੱਚ ਹਲਦੀ ਦਾ ਪਾ ਦੂੰਗੀ। ਫਿਰ ਆਪਾਂ ਇਹਦੇ ਵਿੱਚ ਪਾ ਲਵਾਂਗੇ ਹੁਣ ਪਾਣੀ। ਪਾਣੀ ਆਪਾਂ ਆਪਣੇ ਹਿਸਾਬ ਜਿਹਦੇ ਨਾਲ ਪਾ ਲਵਾਂਗੇ। ਫਿਰ ਮੈਂ ਪਾਇਆ ਇਸ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ। ਦੇਸੀ ਘਿਓ ਪਾਉਣ ਨਾਲ ਆਪਣੀ ਦਾਲ ਆ ਜਿਹੜੀ ਬਹੁਤ ਹੀ ਸਵਾਦ ਬਣਦੀ ਹੈ ਅਤੇ ਦਾਲ ਵਿੱਚ ਖੁਸ਼ਬੂ ਵੀ ਬਹੁਤ ਹੀ ਵਧੀਆ ਆਉਂਦੀ ਹੈ। ਹੁਣ ਆਪਾਂ ਇਸ ਨੂੰ ਬੰਦ ਕਰਕੇ 3-4 ਸੀਟੀਆਂ ਵਜਵਾ ਲਵਾਂਗੇ। ਚਾਰ ਕੁ ਸੀਟੀਆਂ 'ਚ ਆਪਣੀ ਦਾਲ ਬਿਲਕੁਲ ਘੁਲ ਜਾਂਦੀ ਹੈ। ਚਾਰ ਕੁ ਸੀਟੀਆਂ ਵਜਵਾਉਂਗੀ ਮੈਂ ਦਾਲ ਦੀਆਂ। ਇਹ ਚਾਰ ਸੀਟੀਆਂ ਮੇਰੇ ਦਾਲ ਦੀਆਂ ਵੱਜ ਚੁੱਕੀਆਂ ਨੇ ਅਤੇ ਹੁਣ ਆਪਾਂ ਭਾਫ ਕੱਢ ਦਿੱਤੀ ਹੈ। ਹੁਣ ਆਪਾਂ ਕੁੱਕਰ ਖੋਲ੍ਹ ਕੇ ਦੇਖਦੇ ਹਾਂ ਆਪਣੀ ਦਾਲ। ਦਾਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਰਿੱਝ ਕੇ ਰੈਡੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਦਾਲ ਆਪਣੀ। ਦਾਲ ਬਿਲਕੁਲ ਤਿਆਰ ਹੋ ਗਈ ਹੈ ਆਪਣੀ ਅਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਮੈਸ਼ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਇੱਦਾਂ ਇੱਕ ਮੈਸ਼ਰ ਜਿਹਾ ਲੈ ਲਿਆ ਸੀ, ਇਹਦੇ ਨਾਲ ਚੰਗੀ ਤਰ੍ਹਾਂ ਦਾਲ ਨੂੰ ਆਪਣੀ ਨੂੰ ਘੋਟ ਲਵਾਂਗੀ। ਇਸ ਤਰ੍ਹਾਂ ਕਰਨ ਨਾਲ ਦਾਲ ਬਿਲਕੁਲ ਘੁੱਟ ਜਾਂਦੀ ਹੈ। ਹੁਣ ਆਪਾਂ ਇਸ ਲਈ ਕਰਾਂਗੇ ਇੱਕ ਤੜਕਾ ਤਿਆਰ। ਇੱਕ ਮੈਂ ਫਰਾਈ ਪੈਨ ਲੈ ਲਿਆ, ਇਸ ਵਿੱਚ ਪਾਉਂਗੀ 2 ਚਮਚੇ ਦੇਸੀ ਘਿਓ ਦੇ। ਦੇਸੀ ਘਿਓ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਘੱਟ ਵੱਧ। ਫਿਰ ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਜਿਹਾ ਜੀਰਾ। ਥੋੜ੍ਹਾ ਜਿਹਾ ਮੈਂ ਹੁਣ ਜੀਰਾ ਪਾ ਦਿੱਤਾ ਹੈ। ਫਿਰ ਪਾਉਂਗੀ ਇਸ ਦੇ ਵਿੱਚ ਮੈਂ ਥੋੜ੍ਹੀ ਜਿਹੀ ਹਿੰਗ। ਹਿੰਗ ਦਾਲ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਹਿੰਗ ਪਾਉਣ ਨਾਲ ਦਾਲ ਕਦੇ ਵੀ ਆਪਾਂ ਨੂੰ ਗੈਸ ਨਹੀਂ ਕਰਦੀ। ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਕੱਟਿਆ ਹੋਇਆ ਅਦਰਕ ਅਤੇ ਲਸਣ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇਹ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ।
ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਅਦਰਕ ਤੇ ਲਸਣ ਬਰਾਊਨ ਹੋ ਗਿਆ ਤੇ ਹੁਣ ਮੈਂ ਇੱਥੇ ਇੱਕ ਪਾਇਆ ਵੱਡਾ ਟਮਾਟਰ। ਵੱਡਾ ਟਮਾਟਰ ਮੈਂ ਕੱਟ ਕੇ ਪਾ ਲਿਆ ਹੈ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੇ ਇਹਦੇ ਵਿੱਚ ਮੈਂ ਐਡ ਕੀਤੀਆਂ ਨੇ 3 ਸਾਬਤ ਲਾਲ ਮਿਰਚਾਂ ਤੇ ਇੱਕ ਪਾਇਆ ਮੈਂ ਚਮਚਾ ਕਸ਼ਮੀਰੀ ਲਾਲ ਮਿਰਚ ਪਾਊਡਰ। ਤੁਸੀਂ ਜਿੰਨਾ ਕੁ ਸਪਾਈਸੀ ਖਾਣਾ ਚਾਹੁੰਦੇ ਹੋ, ਤੁਸੀਂ ਉਨੀ ਕੁ ਮਿਰਚ ਪਾ ਸਕਦੇ ਹੋ। ਤੇ ਇਸ ਤੜਕੇ ਨੂੰ ਹੁਣ ਮੈਂ ਦਾਲ ਦੇ ਵਿੱਚ ਐਡ ਕਰ ਦੇਵਾਂਗੀ। ਤੇ ਸਾਰਾ ਤੜਕਾ ਪਾਉਣ ਤੋਂ ਬਾਅਦ ਆਪਾਂ ਆਪਣੀ ਦਾਲ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜਾ ਤੜਕਾ ਬਿਲਕੁਲ ਮਿਕਸ ਹੋ ਜਾਵੇ ਦਾਲ ਦੇ ਵਿੱਚ। ਤੇ ਮੈਂ ਹੁਣ ਉੱਤੇ ਪਾ ਦਾਂਗੀ ਕੱਟਿਆ ਹੋਇਆ ਹਰਾ ਧਨੀਆ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਿਲਕੁਲ ਰੈਡੀ ਹੈ। ਤੁਸੀਂ ਇਹਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ ਜਾਂ ਪਰੌਂਠੇ ਦੇ ਨਾਲ ਵੀ ਲੈ ਸਕਦੇ ਹੋ। ਇਹ ਦੇਖੋ, ਸਿੰਪਲ ਜਿਹੇ ਤਰੀਕੇ ਨਾਲ ਮੈਂ ਦਾਲ ਬਣਾ ਦਿੱਤੀ ਹੈ। ਤੁਸੀਂ ਵੀ ਇੱਦਾਂ ਸਿੰਪਲ ਜਿਹੇ ਤਰੀਕੇ ਨਾਲ ਦਾਲ ਬਣਾ ਕੇ ਖਾ ਲੈਣਾ। ਤੇ ਹੁਣ ਆਪਾਂ ਇਹਨੂੰ ਇੱਕ ਬਾਊਲ ਦੇ ਵਿੱਚ ਸਰਵ ਕਰ। ਹੁਣ ਆਪਾਂ ਇੱਥੇ ਐਡ ਕਰਾਂਗੇ ਥੋੜ੍ਹਾ ਜਿਹਾ ਦੇਸੀ ਘਿਓ। ਦੇਸੀ ਘਿਓ ਪਾਉਣ ਨਾਲ ਆਪਣੀ ਦਾਲ ਦਾ ਟੇਸਟ ਹੋਰ ਦੁੱਗਣਾ ਹੋ ਜਾਂਦਾ ਹੈ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਕਮੈਂਟ ਵਿੱਚ ਦੱਸਣਾ ਤੁਹਾਨੂੰ ਮੇਰੀ ਦਾਲ ਦੀ ਰੈਸਪੀ ਕਿੱਦਾਂ ਲੱਗੀ। ਤੁਸੀਂ ਵੀ ਇਹ ਦਾਲ ਬਣਾ ਕੇ ਜ਼ਰੂਰ ਖਾਣਾ ਜੀ। ਧੰਨਵਾਦ।